ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਡਿਪਟੀ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਮੱਝਾਂ ਵਿਖਾਉਣੀਆਂ, ਦੋਵੇਂ ਤੁਹਾਨੂੰ ਸੂਈਆਂ ਸਵਾਈਆਂ ਦਿਖਾਵਾਂਗੇ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਭਾਜੀ, ਵਧੀਆ।
ਚਲੋ ਵਧੀਆ ਜੀ। ਤਾਂ ਵਿਕ ਗਿਆ ਮਾਲ ਪਰਸੋਂ ਵਾਲਾ ਫਿਰ?
ਮਾਲ ਭਾਜੀ ਵੇਚਤਾ ਤੇ।
ਠੀਕ ਹੈ, ਅੱਜ ਦੋ ਫਿਰ?
ਦੋ ਜਣੇ।
ਸੂਈਆਂ ਦੋਵੇਂ ਹੀ?
ਦੋ ਨਹੀਂ, ਇੱਕ ਦਾ ਬੱਚਾ ਨਹੀਂ ਹੈਗਾ, ਇੱਕ ਸੂਈ ਸੱਜਰ।
ਤੇ ਸੂਈਆਂ ਤੇ ਦੋਵੇਂ ਹੀ ਆ।
ਹਾਂਜੀ, ਹਾਂਜੀ, ਸੂਈਆਂ ਦੋਵੇਂ।
ਸੂਈਆਂ ਦੋਵੇਂ।
ਚਲੋ ਨਾਮ ਦੱਸ ਦੇ ਕਰੀ ਆਪਣਾ।
ਨਾ ਭਾਜੀ ਡਿਪਟੀ। ਹਾਂਜੀ। ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
9781984725।
ਠੀਕ ਹੈ ਜੀ। ਚਲੋ ਸ਼ੁਰੂਆਤ ਫਿਰ ਸਭ ਤੋਂ ਪਹਿਲਾਂ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ ਜਿਹੜੀ, ਇਹਦੇ ਤੋਂ ਹੀ ਆਪਾਂ ਕਰਨੀ ਆ।
ਦੂਜਾ ਸੂਆ ਜੀ ਭਾਜੀ।
ਕਿੰਨਾ ਚਿਰ ਹੋਇਆ ਵੀਰ ਜੀ ਨਾ ਸੂਈ ਨੂੰ?
ਇਹਨੂੰ ਭਾਜੀ 20-22 ਦਿਨ ਹੋ ਗਏ ਜੀ, ਮਗਰ ਕੱਟੀ।
ਅੱਛਾ, ਮਗਰ ਇਹਦੇ ਕੱਟੀ ਆ।
ਹਾਂਜੀ।
ਤੇ ਦੁੱਧ ਕਿੰਨਾ ਜੀ ਇਹਦੇ ਕੋਲ?
ਦੁੱਧ ਭਾਜੀ ਕੋਲ 8 ਲੀਟਰ ਆ।
ਹੈਗਾ ਪੱਕਾ ਦੁੱਧ?
ਪੱਕਾ ਭਾਜੀ ਦੁੱਧ। ਦੁੱਧ ਭਾਜੀ ਮੈਂ ਥੱਲੋਂ 11-12 ਕਿਲੋ ਚੋਇਆ ਸੀ।
ਅੱਛਾ।
ਮੈਂ ਕਿਸੇ ਵੀਰ ਨੂੰ ਦਵਾਈ ਸੀ ਪਿੰਡੋਂ, ਇੱਥੇ ਪਿੰਡ ਹੀ ਦਵਾਈ ਕਿਸੇ ਵੀਰ ਨੂੰ, ਆਪਣਾ ਸੱਜਣ ਹੀ ਭਰਾ ਸੀ ਆਪਣਾ।
ਠੀਕ ਆ।
ਉਹ ਭਾਜੀ ਡੰਗਰ ਡੁੰਗਰ ਨਹੀਂ ਕੋਈ ਨੇ ਰੱਖਿਆ।
ਠੀਕ ਆ।
ਮੱਝ ਨੇ ਦਿਲ ਨਹੀਂ ਲਾਇਆ।
ਠੀਕ ਆ।
ਤੇ ਉਹ ਆਂਦਾ ਵੀ ਯਾਰ ਮੱਝ ਵੇਚ ਦਈਏ ਆਪਾਂ।
ਠੀਕ ਆ।
62,000 ਦੀ ਝੋਟੀ ਦਵਾਈ ਆਪਾਂ ਨੂੰ।
ਅੱਛਾ।
ਤੇ ਹੁਣ ਮੇਰੇ ਨਾਲ ਬੰਨ੍ਹ ਗਿਆ ਰਾਤ ਦੀ।
ਠੀਕ ਹੈ।
ਆਂਦਾ ਵੇਚ ਦੇ ਯਾਰ, ਘਾਟੇ ਵਾਧੇ ਨਾ, ਮੈਂ ਨਾ ਮਤਲਬ ਲੱਪਾ ਜਿਹਾ ਲੱਗ ਗਈ ਇਹਦੇ ਕੋਲ।
ਇਹ ਮਤਲਬ ਵੇਚਣ ਲਈ ਆਈ ਹੈ ਉਹਨਾਂ ਦੀ?
ਵੇਚਣ ਲਈ ਆਈ ਹੈਗੇ।
ਠੀਕ ਹੈ।
ਪਰ ਭਾਜੀ ਘਾਟਾ ਹਾਂ ਮੈਨੂੰ ਹੀ ਪੈਣਾ, ਉਹਨੂੰ ਨਹੀਂ ਪੈਣਾ ਕੋਈ।
ਅੱਛਾ।
ਉਹ ਆਪਣਾ ਭਰਾ ਆ ਉਹ।
ਠੀਕ ਹੈ।
ਹਾਂ, ਮੈਨੂੰ ਹੀ ਪੈਣਾ ਜਿੰਨਾ ਪੈਣਾ ਜੀ।
ਤੋਰੋ ਹਾਂ ਇੱਕ ਵਾਰੀ।
ਘਾਟਾ ਪਾਉਂਦੀ ਨਹੀਂ ਝੋਟੀ, ਮਹਾਰਾਜ ਦੀ ਕਿਰਪਾ ਕਰਮ ਵਾਲੀ ਆ।
ਬਾਕੀ ਸੋਹਣੀ ਝੋਟੀ ਆ ਜਿਹੜੀ। ਪਿੱਠ ਪੁੜੇ ਤੋਂ ਆਪਾਂ ਦੇਖ ਸਕਦੇ ਹਾਂ, ਠੀਕ ਹੈ ਜੀ। ਮੌਕੇ ਤੇ ਦੁੱਧ ਜਿਹੜਾ 8 ਲੀਟਰ ਜਿਹੜਾ ਤਿਆਰ ਦੱਸਦੇ ਆ।
ਭਾਜੀ ਉਹਦੇ ਕੋਲ ਨਾ ਇਹਨੇ ਮੰਨ ਲਓ ਵੰਡ ਵੁੰਡ ਨਹੀਂ ਖਾਧਾ।
ਅੱਛਾ।
ਤੇ ਉਹ ਥੋੜਾ ਦਿਲ ਛੱਡ ਗਿਆ ਬੰਦਾ, ਤੁਹਾਨੂੰ ਪਤਾ ਜਿਹੜਾ ਨਿਆਣ ਹੋਵੇ ਥੋੜਾ ਕਰ ਜਾਂਦਾ।
ਠੀਕ ਹੈ।
ਤੇ ਅਸੀਂ ਤੁਹਾਨੂੰ ਸਾਨੂੰ ਪਿਆ ਕੋਈ ਗੱਲ ਨਹੀਂ, ਕਹਿ ਲੈ ਆ ਬੰਨ੍ਹ ਦੇ ਤੂੰ।
ਠੀਕ ਹੈ।
ਉਹਦੀ ਵੇਚਣੀ ਆਈ ਆ। ਬਾਕੀ ਹੁਣੇ ਤੁਹਾਨੂੰ ਇੱਧਰ ਦੇਖੋ, ਮੇਰੇ ਕੋਲ ਖਾਈ ਜਾਂਦੀ ਜੇ, ਮੇਰੇ ਕੋਲ ਮੱਝ ਹੈਗੀ ਆ।
ਅੱਛਾ।
ਇੱਧਰ ਦੇਖੋ, ਮੇਰੇ ਕੋਲ ਖਾਈ ਜਾਂਦੀ ਜੇ, ਇੱਧਰ ਦੇਖੋ।
ਠੀਕ ਹੈ।
ਇਹ
ਠੀਕ ਹੈ।
ਤੇ ਉਹਦੇ ਕੋਲ ਮੰਨ ਲਓ ਹਰਿਆ ਹੁਰਿਆ ਨੇ ਪਾਇਆ, ਇਹ ਤੇ ਖਾਂਦੀ ਨਹੀਂ ਸੀ।
ਠੀਕ ਹੈ।
ਪਤਾ ਨਹੀਂ ਭਾਜੀ ਕੀ ਚੱਕਰ ਆ।
ਹਾਂ, ਦੇਖ ਸਕਦੇ ਇੱਥੇ।
ਬਾਕੀ ਮਾਰੀ ਜਾਂਦੀ ਇਸ ਮੂੰਹ।
ਥਣ ਦੇਖ ਸਕਦੇ ਤੇ ਲਾਗੇ ਤੋਂ। ਤੇ ਮੌਕੇ ਤੇ ਦੁੱਧ 8 ਲੀਟਰ ਚਵਾ ਕੇ ਦੋਗੇ?
ਭਾਜੀ 8 ਲੀਟਰ ਚਵਾ ਕੇ ਦਵਾਂਗੇ। ਉਹ ਆਂਦਾ ਐ ਵੌੜਾਂ ਜਿਹੀਆਂ ਲੈਂਦੀ, ਮੰਨ ਲਓ ਰਿੰਗ ਜਿਹੀ ਰਹਿੰਦੀ ਕੱਲੀ।
ਠੀਕ ਆ।
ਤੇ ਆਪਾਂ ਮੈਂ ਕੋਈ ਗਾਂ ਲੈ ਆਉਣੀ ਤੇ ਮੱਝ ਮੇਰੀ ਵੇਚ ਦੇ।
ਤੇ ਇਹਦਾ ਮੁੱਲ ਕੀ ਰੱਖਣਾ ਫਿਰ ਹੁਣ?
ਮੁੱਲ ਭਾਜੀ ਭਾਵੇਂ ਕੋਈ ਮੰਨੇ ਨਾ ਮੰਨੇ, ਮੈਂ ਤੇ 62 ਦੀ ਦਵਾਈ ਆ।
ਅੱਛਾ।
ਕਰ ਦੋ ਜੋ ਕਰਨਾ ਅੱਜ ਦੇ।
ਤੁਸੀਂ ਕਰਨਾ ਵਾ।
60 ਦੀ ਦੇ ਦਈਏ।
ਨਹੀਂ, 60 ਦੀ ਨਹੀਂ ਜਾਣੀ ਇਹ।
ਕਿੰਨੇ ਦੀ ਜਾਣੀ ਤੁਸੀਂ ਦੱਸ ਦਿਓ।
ਕਸਰ ਤੇ ਲੱਗਣੀ ਆ।
ਲੈ ਭਾਜੀ 12 ਲੀਟਰ ਦੁੱਧ ਚੋਇਆ ਝੋਟੀ ਥੱਲੇ।
ਆਹੋ, ਤੇ ਉਦੋਂ 12 ਲੀਟਰ ਦੇ ਹਿਸਾਬ ਨਾਲ ਹੀ, ਹੁਣ 8 ਦੇ ਹਿਸਾਬ ਨਾਲ ਜਾਣੀ।
ਦਵਾਈ, ਉਹਨਾਂ ਕੋਲ ਮਾਲ ਬੜਾ ਸੀ।
ਹਾਂਜੀ।
ਝੋਟੀ ਨੇ ਦਿਲ ਨਹੀਂ ਲਾਇਆ ਉਹਦੇ ਕੋਲ ਵੀਰ ਕੋਲ।
ਠੀਕ ਆ।
ਪਰ ਆਪਣੇ ਮੱਝ ਨਾਲ ਖਲੋ ਗਈ ਮੱਝ ਉੱਥੇ, ਹਿੱਲੀ ਭੁੜਕੀ ਜਾਂਦੀ।
ਚਲੋ ਦੱਸੀ ਜੈਸ ਨੋ ਹੀ ਕਰੀਏ, ਕਿੰਨੇ ਦੀ ਆ?
ਜੈਸ ਨੂੰ ਦੱਸ ਦਈਏ 52,000 ਦੀ, 10 ਹੀ ਡਾ ਦਾਂਗੇ।
ਹਾਂਜੀ। ਅੱਛਾ। ਅੱਛਾ, 52,000 ਦੀ।
52,000 ਤਾਂ 200 ਛੋੜ ਕਰੂੰਗੇ ਯਾਰ।
ਤੇ ਹਾਂ ਹਾਂ ਤੇ ਥਣ ਥੁਣ ਓਕੇ ਸਾਰੇ ਪੂਰੇ?
ਚੋਣ ਚਾਣ ਬਹੁਤ ਸਾਫ਼ ਲੱਗੀ ਜੀ। ਓਕੇ ਭਾਜੀ, ਚਾਰੇ ਅਗਲੇ ਨਾਲ ਅਗਲਾ ਬਰਾਬਰ, ਪਿਛਲਾ ਪਿਛਲਾ।
ਠੀਕ ਆ।
ਹਾਂਜੀ,
ਤੇ ਹੁਣ ਇੱਕ ਹੋਰ ਜਿਹੜੀ ਆ ਮੱਝ ਤੁਹਾਨੂੰ ਦਿਖਾਉਣੀ ਆ, ਇਹ ਬੱਚੇ ਤੋਂ ਬਿਨਾਂ ਵਾ ਹਨਾ।
ਇਹਦਾ ਦੰਦ ਦੁੰਦ ਵਿਖਾ ਦਿਓ ਆ ਪੂਰੇ ਕੈਮਰੇ ਜੀ,
ਦੰਦ ਆ ਦੇਖ ਸਕਦੇ ਪੂਰੇ ਕਾਇਮ ਆ ਅਜੇ।
ਇਹੋ ਜਿਹੀ ਨਹੀਂ ਗੱਲ ਹੈਗੀ।
ਤੇ ਥਣ ਦੇਖ ਸਕਦੇ ਇਹਦੇ ਵੀ ਲਾਗੇ ਦਾ।
ਇਹ ਲੋਹੜੀ ਵਾਲੇ ਦਿਨ ਦੀ ਸੂਈ ਜੀ ਭਾਜੀ।
ਅੱਛਾ, ਲੋਹੜੀ ਤੇ ਸੂਈ ਆ, ਮਹੀਨਾ ਹੋ ਗਿਆ ਸੂਈ।
ਹਾਂਜੀ, ਅੱਜ 12 ਤਰੀਕ, 13 ਨੂੰ ਲੋਹੜੀ, ਮਹੀਨਾ ਹੋ ਗਿਆ ਇਹਨੂੰ, ਇੱਕ ਦਿਨ ਘੱਟ ਜੀ।
ਠੀਕ ਹੈ।
ਦੁੱਧ ਭਾਜੀ ਇਹ ਕੋ 7 7.5 ਕਿਲੋ ਜੀ, ਚੱਡਾ 10 ਕਿਲੋ ਵਾਲਾ ਜੀ, ਐਨ ਨੁੱਚੜ ਜਾਂਦੀ ਲਫਾਫੇ ਜੀ।
ਹੈਗਾ ਸਭ ਪੱਕਾ ਦੁੱਧ? ਠੀਕ। 7 7.5 ਲੀਟਰ ਦੁੱਧ ਜਿਹੜਾ ਕਹਿੰਦੇ ਕਿ ਹੈਗਾ ਇਹਦੇ ਕੋਲ।
ਤੀਜਾ ਸੂਆ ਜੀ ਮੈਂ
ਤੇ ਬਾਕੀ ਅੱਗੇ ਤੁਸੀਂ ਚਵਾਈ ਆਪ ਕਰਕੇ ਖੜਨੀ।
ਪਹਾੜੇ ਵੀ ਮਿਲਦੀ ਭਾਜੀ। ਚੋਣ ਭਾਜੀ ਦੋਵੇਂ ਬੜੀਆਂ ਮਈਆਂ, ਚੋਣ ਤੇ ਇਦਾਂ ਲੱਗੀ ਆ ਵੀ ਆਹ ਮੱਝ ਤੇ ਭਾਜੀ ਬਹੁਤੀ ਮੋਟੀ ਧਾਰ ਇਹਦੀ, ਪਹਾੜਾ ਪਾਓ ਤੇ ਥੱਲੇ ਬਹਿ ਜਾਓ, ਧਾਰਾਂ ਬੜੀਆਂ ਲੈਂਦੀ ਜੀ।
ਠੀਕ ਆ। ਠੀਕ ਹੈ ਜੀ।
ਪਹਾੜਾ ਪਾ ਕੇ ਥਾਪੀ ਮਾਰ ਕੇ ਥੱਲੇ ਬਹਿ ਜਾਓ ਧਾਰਾਂ ਤੇ। ਮੈਂ ਪਹਾੜੇ ਤੇ ਭਾਜੀ ਦੋਵੇਂ ਟਾਈਮ ਪਹਾੜੇ ਤੇ ਚੋਈ ਉੱਥੇ।
ਪਹਾੜੇ ਤੇ ਮਿਲਦੀ ਆ ਕਿ। ਤੇ ਇਹਦਾ ਮੁੱਲ
ਭਾਜੀ ਇਹਦਾ ਮੁੱਲ ਮੇਰਾ ਤਾਂ ਸੇਮ ਹੀ ਕਰ ਲਈਏ।
ਸੇਮ ਨਹੀਂ ਜਾਣੀ,
ਕਿਉਂ ਜਾਣੀ ਕਿਉਂ ਨਹੀਂ, ਕੀ ਗੱਲ
ਉਹ ਝੋਟੀ ਆ ਨਾਲੇ ਉਹਦਾ ਉਹ ਬੱਚੇ ਵਾਲੀ ਮਗਰ ਕੱਟੀ ਆ।
ਭਾਜੀ, ਇਹਦਾ ਲੇਵਾ ਵੇਖੋ ਤੁਸੀਂ ਮੈਂ ਦਾ। ਚਲੋ ਦੱਸ ਦਿਓ, ਤੁਸੀਂ ਦੱਸ ਦਿਓ।
ਇਹ ਵੀ ਜੱਸ ਨੋ ਹੀ ਕਰੋ ਫਿਰ,
47 ਦੇ ਦਈਏ,
ਕਰ ਦਈਏ 45 ਦੀ ਫਿਰ।
45 ਦੇ ਨਾ ਕਰੀਏ ਫਿਰ, ਹੋਰ ਦੋ ਛੱਡ ਦਈਏ ਫਿਰ, ਹਜ਼ਾਰ ਇੱਕ ਹੋਰ ਛੱਡ ਦਈਏ, 42,000 ਦੀ ਦੇ ਦਾਂਗੇ।
ਅੱਛਾ, 43 ਦੀ। ਅੱਛਾ, ਠੀਕ ਹੈ ਜੀ।
ਹਾਂਜੀ, 42 ਦੇ ਦਾਂਗੇ ਭਾਜੀ। ਹਾਂ, ਥਾਪੀ ਮਾਰੋ ਜਾਂ ਕਾਗਜ਼ ਵਰਗਾ ਪਿੰਡਾ ਮੈਂ ਦਾ।
ਠੀਕ ਹੈ ਜੀ।
ਬਾਕੀ ਭਾਜੀ ਤੁਹਾਨੂੰ ਪਤਾ ਬੱਚਾ ਹੁੰਦਾ ਤੇ 50 52 ਦੀ ਤਾਂ ਹੈਗੀ ਹੀ ਨਾ। ਹਾਂਜੀ, 50 ਥੋੜਾ ਬਹੁਤਾ ਮਾਨਤਾਨ ਆਪਾਂ ਕਰ ਦੇਣਾ ਬੱਚਾ ਹੁੰਦਾ ਤੇ, ਹੁਣ ਆਪਾਂ ਪੂਰੇ 40 ਦੇ ਦਾਂਗੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਜਾਓ 40, ਜੇ ਕੋਈ ਪੂਰੇ 40 ਦੇ ਦਾਂਗੇ।
ਠੀਕ ਹੈ ਜੀ। ਅੱਛਾ, ਪੂਰੇ 40,000 ਦੀ। ਠੀਕ ਹੈ।
ਹਾਂਜੀ, ਜੇ ਕੋਈ ਜੋੜਾ ਲਊ ਨਾ ਫਿਰ ਭਾਜੀ ਦੇ ਦਾਂਗੇ 90,000 ਦਾ, 90,000 ਦਾ।
90,000 ਦਾ ਜੋੜਾ।
ਉਹਦੇ ਵਿੱਚੋਂ ਵੀ ਮਾਨਤਾਨ ਛੋੜ ਛੱਪਾ ਥੋੜਾ ਬਹੁਤਾ ਕਰਾਂਗੇ ਜੇ ਨਾ ਹੋ ਸਕਿਆ।
ਠੀਕ ਹੈ ਜੀ। ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਭਾਜੀ, ਜਿਹਨੇ ਵੀ ਡੰਗਰ ਲੈਣਾ ਮੈਨੂੰ ਤਸੱਲੀ ਕਰੇ
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਆਪਣੀ ਮਰਜ਼ੀ ਨਾਲ ਖੜੇ। ਜੋੜੇ ਦੇ ਵਿੱਚ 45-45 ਹਜ਼ਾਰ ਦੇ ਹਿਸਾਬ ਨਾਲ ਮੱਝ ਜਿਹੜੀ ਪੈ ਜਾਣੀ ਆ। ਬਾਕੀ ਦੋਵੇਂ ਸੂਈਆਂ ਵਾ, ਇੱਥੇ ਆ ਕੇ ਚਵਾਈ ਕਰਕੇ ਖੜੋ, ਪਸੰਦ ਹੋਵੇ ਤੇ ਲੈ ਜਾਓ, ਨਹੀਂ ਪਸੰਦ ਹੋਵੇ ਤੇ ਰਹਿਣ ਦਿਓ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।
ਭਾਜੀ।